ਸਿਲੰਡਰ ਦੇ ਵਿੱਚ
ਗੁਪਤਾ ਭਾਰਤ ਗੈਸ ਹੈ ਬਈ, ਗੁਪਤਾ ਭਾਰਤ ਗੈਸ। ਪਹਿਲਾਂ ਵੀ ਇਹਨਾਂ
ਦੱਸਿਓ, ਆਹ ਵੇਟ ਹੋਈ ਜਾਂਦਾ ਹੈ।
ਆਹ ਵੇਖੋ, ਆਹ 15,900 ਦਾ ਸਿਲੰਡਰ ਹੈ, 14 ਕਿਲੋ ਗੈਸ ਹੋ ਗਈ। 29,900 ਚਾਹੀਦਾ ਸੀ ਤੇ ਆਹ ਦੇਖ ਲਓ ਜੀ, 22,360 ਹੈ। ਆਹ ਸੀਲਾਂ ਲੱਗੀਆਂ ਹੋਈਆਂ।
ਇੱਕ ਸਿਲੰਡਰ ਹੋਰ ਧਰ, ਸਾਰਿਆਂ ਦਾ
ਦੂਜਾ ਵੀ ਦਾ ਸਿਲੰਡਰ ਓਏ।
ਸਾਰੇ ਕਰ ਲਓ, ਸਾਰੇ ਕਰ ਲਓ।
ਗੁਪਤਾ ਭਾਰਤ ਗੈਸ ਵਾਲੇ ਆ ਜੀ, ਇਹ ਅੱਜ ਫੜੇ ਗਏ ਆ ਪਿੰਡ ਸਗਲੱਦੀ ਵਿਖੇ। ਆਹ ਦੇਖੋ ਜੀ, ਆਹ 15,900 ਹੈ, 29,900 ਚਾਹੀਦਾ ਸੀ, ਆਹ 28,600 ਹੈ। 1 ਕਿਲੋ 300 ਗ੍ਰਾਮ ਘੱਟ ਹੈ, 28,100 ਹੈ।
30 ਤੇ ਗੁਰਪ੍ਰਤਾਪ, ਜਿਹੜਾ ਤੂੰ ਲਾਇਆ ਬਾਈ, ਉਹਦਾ ਕੀ ਵੇਟ ਆਇਆ?
ਉਹਦਾ 3 ਕਿਲੋ ਘੱਟ।
ਉਹਦਾ 3 ਕਿਲੋ ਘੱਟ ਹੈ।
ਲਿਆ ਜਾ ਭੱਜ ਕੇ।
ਉਹ ਪਿਆ।
ਤੇ ਆਹ
ਆ 3 ਕਿਲੋ ਘੱਟ ਆ ਜੀ, ਵੇਖ ਲਓ।
ਆ ਪੂਰਾ 30 ਕਿਲੋ ਚਾਹੀਦਾ ਸੀਗਾ, 1500 ਇਹਦਾ weight ਆ।
ਸਿਲੰਡਰਾਂ ਚ ਨਾ ਘਾਟਾ ਗੈਸ ਆਹ ਤਿੰਨੇ ਮੁਲਾਜ਼ਮ ਭਰਾ।
ਬੋਲੋ ਵੀ ਪਿੱਛੋਂ ਆਈ ਆ। ਹਾਂ, ਪਿੱਛੋਂ ਆਈ ਆ ਯਾਰ, ਸਾਡੀ ਤਾਂ ਮਾਲਕ ਨਾਲ ਗੱਲ ਹੈ।
ਅਸੀਂ ਗੱਲ ਸੁਣੋ ਯਾਰ, ਮਾਲਕ ਦੇ ਤੋਂ ਪਰਚਾ ਕਰਾ ਕੇ ਤੋਰਨਾ।
ਅਸੀਂ ਮਾਲਕ ਨੂੰ ਫੋਨ ਕਰਤਾ ਜੀ,
ਹੋਰ ਵੀ ਤੋਲ ਲੈਂਦੇ ਚਾਰ
ਘੰਟਾ ਹੋ ਗਿਆ।
ਕਿੰਨੇ ਸਿਲੰਡਰਾਂ 'ਚ ਘੱਟ ਨਿਕਲੀ ਆ?
ਹੋ ਗਿਆ।
ਇਹ 2, 4, 6, 7 ਚੋਂ।
6 ਆ ਮੌਕੇ ਤੇ ਪਏ।
ਮੌਕੇ ਤੇ ਪਏ, ਇੱਕ ਮੇਰੇ ਘਰੇ ਪਿਆ।
ਆ ਉਹਨਾਂ ਦੇ ਮੁਲਾਜ਼ਮ ਖੜੇ ਆ, ਇਹਨਾਂ ਨੂੰ ਅਸੀਂ ਕੁਛ ਨਹੀਂ ਕਹਿੰਦੇ, ਚਾਹ ਪਾਣੀ ਪਿਆਵਾਂਗੇ ਇਹਨਾਂ ਨੂੰ।
ਗੈਸ ਵਾਲੇ ਉਹ ਤਾਂ
ਤੇ ਤੁਸੀਂ ਦੱਸ ਦਿਓ ਵੀ ਕਿੱਥੋਂ ਤੁਹਾਡੀ ਤਾਂ
ਆ ਵੀ ਘੱਟ ਆ ਜੀ, ਦੇਖੋ ਆ ਵੀ ਤੇ ਆਉਂਦਾ ਗਾ।
ਇਹ 3 ਕਿਲੋ ਘੱਟ ਆ ਯਾਰ।
ਹਾਂ, ਆ ਦੇਖੋ ਜੀ, ਇਹਨਾਂ ਦੇ ਮੁਲਾਜ਼ਮ ਆ, ਗੁਪਤਾ ਭਾਰਤ ਗੈਸ ਵਾਲੇ ਆ ਇਹ।
ਨਹੀਂ ਫੜੇ ਫਿਰ ਜੇ ਸਾਨੂੰ
ਗੁਰਦਾਸ।
ਤੇ ਚੌਕੀ ਵਾਲੇ ਬਾਈ, ਅਸੀਂ ਚੌਕੀ ਵਾਲੇ ਨੂੰ ਸੱਦਿਆ ਨਹੀਂਗਾ, ਪਹਿਲਾਂ ਫੋਨ ਨਹੀਂ ਕੀਤਾ, ਉਹਨਾਂ ਨੇ ਭੇਜਤੇ ਆਪ ਆਪ ਮਾਲਕ ਨਹੀਂ ਹੈ, ਕੋਲੇ ਹੀ ਹੈ।
ਬਾਈ ਜੀ, ਇੱਕ ਗੱਡੀ ਦੇ ਵਿੱਚੋਂ ਅਸੀਂ 8 ਸਿਲੰਡਰਾਂ ਦਾ ਘੱਟ weight ਪਾਇਆ।
ਕਿਵੇਂ ਸਰਪੰਚ ਸਾਹਿਬ, ਕਿਵੇਂ ਗੱਲ ਹੋਈ?
ਉਸ ਤੋਂ ਬਾਅਦ ਚੌਂਕੀ ਇੰਚਾਰਜ ਪ੍ਰਵਿੰਦਰ ਸਿੰਘ ਆਇਆ, ਉਹਨਾਂ ਦੇ ਗੱਡੀ ਦਾ ਨੰਬਰ ਵੱਲ ਦਿਖਾ ਦੇ। ਇਸ ਤੋਂ ਬਾਅਦ ਅਸੀਂ ਇਹ ਸਿਲੰਡਰ, ਘੱਟ ਸਿਲੰਡਰ ਉਹਨਾਂ ਦੇ ਹੈਂਡਓਵਰ ਕਰ ਰਹੇ ਹਾਂ। ਬਣਦੀ ਕਾਰਵਾਈ ਇਸ ਤੋਂ ਬਾਅਦ ਪ੍ਰਵਿੰਦਰ ਸਿੰਘ ਨੇ ਕਰਨੀ ਇਹਨਾਂ ਤੇ, ਏਜੰਸੀ ਤੇ।
ਗੱਡੀ ਦਾ ਨੰਬਰ ਲੈ ਲੈ।
ਗੱਡੀ ਲੈ ਲੈ।
ਕੋਲੇ ਜਾ ਕੇ।
ਆਹ ਮੁਲਾਜ਼ਮਾਂ ਦੀ ਗੱਡੀ ਆ ਗਈ ਤੇ ਉਹ ਆ ਗਈ ਗੈਸ ਸਿਲੰਡਰ ਵਾਲਿਆਂ ਦੀ ਗੱਡੀ, ਭਾਰਤ ਗੈਸ ਵਾਲਿਆਂ ਦੀ।
ਅਜੇ ਸਾਡੇ ਕੋਲ ਤਾਂ ਰੋਹ ਮਾਰਦੇ ਨੇ ਬਾਈ ਇਹ।
ਖੜ ਜਾਓ, ਮੈਨੂੰ ਇੱਕ
ਵੀਡੀਓ ਬਣਾਈ ਚੱਲਣਾ।
ਗਾਣੇ ਕਰੇ ਹੋਏ ਤਾਂ ਹੀ ਭੇਜਿਆ
ਬਣਾਉਣਾ ਹੈ, ਸਾਰਾ ਕੁਝ ਕਰਨਾ, ਉਦੋਂ ਬਣਾ ਲਈ ਕਿੰਨੀ ਬਣਾਉਣੀ ਹੈ।
ਬਾਈ ਫਿਰ ਜਦੋਂ ਤੁਸੀਂ ਇੱਕ ਸਰਕਾਰੀ ਡਿਊਟੀ ਤੇ ਹੋ, ਸਰਕਾਰੀ।